ਕੀ ਗੱਲ ਆ, ਬੜਾ ਕੌੜਾ ਕੌੜਾ ਝਾਕਣ ਡਈਆਂ ਜੇ? ਵੇਖਿਆ ਨਹੀਂ ਕਦੀ ਮੈਨੂੰ? ਐਉਂ ਵੇਖਣ ਡਈਆਂ ਜੇ ਜਿੱਦਾਂ ਖਾ ਜਾਣਾ ਹੁੰਦਾ ਮੈਨੂੰ।
ਅਸੀਂ ਕੀ ਖਾਣਾ ਤੈਨੂੰ? ਖਾਣ ਤੇ ਤੂੰ ਟੱਕਰਿਆ ਸਾਨੂੰ। ਸਾਡੀ ਜ਼ਿੰਦਗੀ, ਸਾਡੇ ਰਿਸ਼ਤੇ, ਇੱਥੋਂ ਤੱਕ ਕਿ ਸਾਡੇ ਭੈਣ ਭਰਾ, ਸਾਰਿਆਂ ਦੀ ਜ਼ਿੰਦਗੀ ਬਰਬਾਦ ਕਰਨ ਡਿਆ ਤੂੰ।
ਉਹ ਤੂੰ ਨਹੀਂ ਮਿਲਣਾ ਕਿਸੇ ਭੈਣ ਭਰਾ ਨੂੰ ਤੇ ਨਾ ਸਹੀ, ਕਮ ਸੇ ਕਮ ਸਾਡੇ ਜੋਗੇ ਤੇ ਛੱਡ ਦੇ। ਜਿੱਥੇ ਜਾਣਾ ਸਾਰਾ ਕੁਝ ਤਹਿਸ ਨਹਿਸ ਕਰੀ ਜਾਨਾ, ਐਦਾਂ ਗੱਲਾਂ ਕਰਦਾ ਜਿੱਦਾਂ ਕੋਈ ਗੱਲ ਹੀ ਨਹੀਂ ਹੁੰਦੀ। ਇੰਨਾ ਨਹੀਂ ਤੈਨੂੰ ਪਤਾ ਕਿ ਬੇਇੱਜ਼ਤੀ ਮੁੜ ਘੁੜ ਕੇ ਸਾਡੀ ਸਾਰਿਆਂ ਦੀ ਹੋਣ ਡਈ ਆ। ਤੈਨੂੰ ਨਾ ਕਿਸੇ ਦੀ ਲੋੜ ਹੋਊਗੀ, ਪਰ ਸਾਨੂੰ ਹੈਗੀ ਆ। ਬੰਦਾ ਸੋਚਦਾ ਆ ਚੱਲ ਚੰਗੇ ਮਾੜੇ ਟਾਈਮ ਤੇ ਕੋਈ ਭੈਣ ਭਰਾ ਕੰਮ ਆ ਜਾਂਦਾ ਆ, ਪਰ ਨਾ, ਤੂੰ ਨਾ ਆਪਣੇ ਆਪ ਨੂੰ ਕਿਸੇ ਦੇ ਕੰਮ ਆਉਣ ਜੋਗਾ ਛੱਡਣਾ ਤੇ ਨਾ ਹੀ ਸਾਡੇ ਕਿਸੇ ਨੇ ਕੰਮ ਆਉਣਾ ਆ। ਜਿੱਥੋਂ ਦੀ ਲੰਘਦਾ ਜਾਂਦਾ ਮਗਰ ਉਜਾੜ ਹੀ ਪਾਈ ਜਾਂਦਾ।
ਲਓ, ਤੁਹਾਡਾ ਮੈਂ ਮੁਜਰਮ ਬਹਿ ਗਿਆ ਜੇ ਇੱਥੇ। ਹੁਣ ਤੁਸੀਂ ਦੋਵੇਂ ਜਾਣੀਆਂ ਰਹਿ ਗਈਆਂ ਜੇ। ਜੇ ਤੁਹਾਡੇ ਦੋਵਾਂ ਦੇ ਕੋਲ ਵੀ ਕੋਈ ਹੈਗੀ ਆ ਨਾ ਗੱਲ, ਤੇ ਤੁਸੀਂ ਵੀ ਕਰ ਲਓ, ਕੋਈ ਕਸਰ ਰਹਿ ਨਾ ਜਾਵੇ ਮਗਰ ਬਾਕੀ। ਕਿਤੇ ਤੁਹਾਡੇ ਮਨ ਵਿੱਚ ਇਹ ਵਹਿਮ ਨਾ ਰਹਿ ਜੇ ਵੀ ਅਸੀਂ ਵੀ ਕੋਈ ਗੱਲ ਕਰਨੀ ਸੀ, ਸਾਡੇ ਕੋਲੋਂ ਰਹਿ ਗਈ, ਅਸੀਂ ਨਹੀਂ ਕਰ ਸਕੀਆਂ। ਕਰ ਲਓ ਤੁਸੀਂ ਵੀ। ਉਸ ਤੋਂ ਬਾਅਦ ਵਿੱਚ ਫਿਰ ਮੈਂ ਪੁੱਛਦਾ ਵਾਂ ਕਿ ਹਾਂ ਬਈ, ਦੱਸੋ ਮੈਨੂੰ ਕੀ ਗੱਲ ਹੋਈ ਆ। ਪਾਣੀ ਧਾਣੀ ਨਾ ਮੈਨੂੰ ਪੁੱਛਿਓ ਆਉਂਦੇ ਨੂੰ। ਆ ਸਵਾਲਾਂ ਦੀਆਂ ਝੜੀਆਂ ਲਾਉਣੀਆਂ ਸ਼ੁਰੂ ਕਰ ਦੋ। ਪੁੱਛ ਹੁਣ, ਤੂੰ ਵੀ ਪੁੱਛ ਜਿਹੜੀ ਤੂੰ ਪੁੱਛਣੀ ਆ।
ਤੇ ਆਹ ਚੂੜਾ ਕਾਹਤੋਂ ਪਾ ਕੇ ਲਿਆਂਦਾ ਸੀ? ਇਹਦੇ ਵੰਡੇ ਦੀਆਂ ਮੈਨੂੰ ਹੱਥ ਕੜੀਆਂ ਪਾ ਕੇ ਲੈ ਆਉਣੀਆਂ ਸੀ। ਮੇਰੇ ਵਾਸਤੇ ਤੇ ਆਹ ਤੂੰ ਇੱਕ ਜੇਲ੍ਹ ਬਣਾ ਦਿੱਤੀ ਆ।
ਵਿਆਹ ਨਹੀਂ ਕੀਤਾ। ਜੇ ਆਪਣੀ ਜਿੱਦ ਹੀ ਪੁਗਾਉਣੀ ਸੀ ਤੇ ਫਿਰ ਕੀ ਫਾਇਦਾ ਸੀ ਮੈਨੂੰ ਵਿਆਹ ਕੇ ਲਿਆਉਣ ਦਾ? ਸਿੱਧਾ ਕਹਿਣਾ ਸੀ ਨਾ ਉੱਥੇ ਕਿ ਇਹਦੀ ਆਕੜ ਭੰਨਣੀ ਆ, ਇਹ ਮੱਧਰੀ ਆ, ਇਹ ਤੇ ਮੇਰੇ ਲਾਗੇ ਜੱਚਦੀ ਨਹੀਂ ਆ। ਜਿਹੜੀਆਂ ਜਵਾਨ ਕੁੜੀਆਂ ਸੀ ਨਾ, ਜਿਹੜੀਆਂ ਸੋਹਣੀਆਂ ਸੀ, ਕਿਉਂ ਨਾ ਵਿਆਹ ਕਰਾਇਆ ਉਹਨਾਂ ਦੇ ਨਾਲ? ਮੈਂ ਹੁਣ ਵੀ ਚੈਲੰਜ ਕਰਦੀ ਆ, ਜਾਓ, ਮੇਰੇ ਵੱਲੋਂ ਤੁਹਾਨੂੰ ਖੁੱਲ੍ਹੀ ਛੁੱਟੀ ਜੇ। ਜਿਹੜੀ ਵੀ ਕੋਈ ਜਵਾਨ ਤੇ ਸੋਹਣੀ ਵਿਆਹ ਕੇ ਲਿਆਉਣੀ ਆ ਨਾ, ਇੱਥੇ ਲਿਆਓ ਮੇਰੇ ਹੁੰਦਿਆਂ। ਜੇ ਮੈਂ ਇੱਕ ਜ਼ਬਾਨੋਂ ਵੀ ਤੁਹਾਨੂੰ ਕਹਿ ਜੂਗੀ ਨਾ, ਤੇ ਮੇਰਾ ਨਾਂ ਵਟਾ ਦਿਓ। ਬਸ ਮੈਨੂੰ ਮੇਰਾ ਹਿੱਸਾ ਚਾਹੀਦਾ, ਜਿਹੜਾ ਮੈਨੂੰ ਕਾਨੂੰਨੀ ਤੌਰ ਤੇ ਮਿਲਣਾ ਚਾਹੀਦਾ। ਬਾਕੀ ਮੈਨੂੰ ਤੁਹਾਡੀ ਕੋਈ ਪਰਵਾਹ ਨਹੀਂ, ਭਾਵੇਂ ਮੇਰੀ ਵੱਲੋਂ ਸੱਤ ਵਿਆਹ ਕਰਾ ਲਓ। ਜੇ ਤੁਹਾਨੂੰ ਨਹੀਂ ਨਾ ਮੇਰੀ ਕਦਰ ਹੈਗੀ, ਤੇ ਕਦਰ ਫਿਰ ਮੈਂ ਵੀ ਓਨੀ ਕੁ ਕਰਨੀ ਆ। ਮੇਰੇ ਤੋਂ ਵੀ ਕੋਈ ਆਸ ਨਾ ਰੱਖਿਓ ਕਿ ਮੈਂ ਤੁਹਾਡੇ ਪੈਰੀਂ ਪਊਂਗੀ, ਤਰਲੇ ਮਿੰਨਤਾਂ ਕਰੂੰਗੀ, ਹਾਏ ਕਿ ਮੈਨੂੰ ਇਹ ਘਰ 'ਚ ਰੱਖ ਲਓ, ਮੈਂ ਬਰਬਾਦ ਹੋ ਗਈ, ਮੈਂ ਕਿੱਥੇ ਜਾਵਾਂਗੀ। ਮੈਨੂੰ ਵੀ ਏਡੀ ਪਰਵਾਹ ਨਹੀਂ ਹੈਗੀ। ਜੀਣਾ ਜਾਣਦੀ ਆ ਮੈਂ, ਪੜ੍ਹੀ ਲਿਖੀ ਆ, ਕਮਾ ਕੇ ਖਾ ਸਕਦੀ ਆ ਤੇ ਆਪਣੇ ਸਾਰੇ ਹੱਕ ਵੀ ਲੈ ਸਕਦੀ ਆ। ਆਹ ਐਟੀਟਿਊਡ ਜਿਹਾ ਮੇਰੇ ਸਾਹਮਣੇ ਘੱਟ ਹੀ ਵਿਖਾਓ। ਮੈਨੂੰ ਨਹੀਂ ਕੋਈ ਪਰਵਾਹ ਤੁਹਾਡੇ ਆਹ ਐਕਸ਼ਨਾਂ ਦੀ।
ਆਪਣੀ ਜ਼ਬਾਨ ਮੂੰਹ ਦੇ ਅੰਦਰ ਕਰ ਲਾ। ਉਂਗਲਾਂ ਕਰ ਕਰਕੇ ਗੱਲਾਂ ਕਰਦੀ ਆ, ਕਿੱਦਾਂ ਡੇਲੇ ਪਾੜ ਪਾੜ ਕੇ ਵੇਂਹਦੀ ਆ। ਤੈਨੂੰ ਕਿਸੇ ਨੇ ਅਕਲ ਨਹੀਂ ਸਿਖਾਈ ਕਿ ਆਪਣੇ ਤੋਂ ਵੱਡੇ ਨਾਲ ਗੱਲ ਕਿੱਦਾਂ ਕਰਨੀ ਆ?
ਵਾਹ, ਤਾੜੀਆਂ, ਤਾੜੀਆਂ ਚਾਹੀਦੀਆਂ ਤੁਹਾਡੇ ਵਾਸਤੇ। ਜਿਨ੍ਹਾਂ ਨੂੰ ਖੁਦ ਨਹੀਂ ਪਤਾ ਕਿ ਵੱਡਿਆਂ ਨਾਲ ਕਿੱਦਾਂ ਗੱਲ ਕਰਨੀ ਆ, ਕਿੱਦਾਂ ਰਿਸਪੈਕਟ ਦੇ ਨਾਲ ਬੋਲਣਾ, ਉਹ ਮੈਨੂੰ ਅਕਲਾਂ ਦੇਣ, ਮੈਨੂੰ ਸਿਖਾਉਣਗੇ ਵੀ ਕਿੱਦਾਂ ਬੋਲੀਦਾ। ਤੁਹਾਡੇ ਨਾਲੋਂ ਵੱਧ ਹੀ ਪਤਾ ਆ ਮੈਨੂੰ ਵੱਡੇ ਤੇ ਨਿੱਕਿਆਂ ਨਾਲ ਗੱਲ ਕਰਨ ਦਾ। ਨਾਲੇ ਮੇਰੇ ਪਿਛਲਿਆਂ ਨੇ ਮੈਨੂੰ ਬਥੇਰੀ ਅਕਲ ਦਿੱਤੀ ਆ, ਮੇਰੀ ਮਾਂ ਨੇ ਤੇ ਮੇਰੇ ਭਰਾ ਨੇ ਮੈਨੂੰ ਸਭ ਕੁਝ ਸਿਖਾਇਆ ਵੀ ਕਿਹਦੀ ਰਿਸਪੈਕਟ ਕਿੱਦਾਂ ਕਰਨੀ ਆ।
ਨਾ ਤੈਨੂੰ ਸਿਖਾਇਆ ਤੇ ਮੈਨੂੰ ਨਹੀਂ ਕਿਸੇ ਨੇ ਸਿਖਾਇਆ? ਮੈਂ ਆਪਣੀ ਮਾਂ ਦੀ ਕਿੰਨੀ ਇੱਜ਼ਤ ਕਰਦਾ ਨਾ, ਉਹ ਮੈਂ ਜਾਣਦਾ ਵਾਂ। ਮੈਨੂੰ ਨਾ ਦਿਖਾਵੇ ਕਰਨ ਦੀ ਜ਼ਰੂਰਤ ਨਹੀਂ ਹੈਗੀ।
ਵਾਹ, ਮੂੰਹ ਦੀ ਗੱਲ ਨਾ ਤੁਹਾਡੀ ਜ਼ਬਾਨ ਤੇ ਝੱਟ ਹੀ ਆ ਜਾਂਦੀ ਆ। ਪਤਾ ਲੱਗ ਜਾਂਦਾ ਨਾ ਵੀ ਇਸ ਗੱਲ 'ਚ ਹੁਣ ਮੈਂ ਝੂਠਾ ਪੈਣਾ ਵਾ, ਤੇ ਇਹਦੇ ਨਾਲੋਂ ਪਹਿਲਾਂ ਹੀ ਗੱਲ ਗੋਲ ਕਰ ਲਓ। ਜਿੰਨਾ ਤੁਸੀਂ ਦਿਖਾਵਾ ਕਰਦੇ ਆ ਨਾ, ਤੁਹਾਡੇ ਜਿੰਨਾ ਦਿਖਾਵਾ ਕਰਨ ਵਾਲਾ ਇਨਸਾਨ ਦੁਨੀਆ ਤੇ ਮੈਂ ਅੱਜ ਤੱਕ ਨਹੀਂ ਵੇਖਿਆ। ਇੰਨਾ ਗਲਤ ਸਮਝਿਆ ਮੈਂ ਤੁਹਾਨੂੰ। ਆਹ ਮੇਰੀਆਂ ਅੱਖਾਂ ਧੋਖਾ ਖਾ ਗਈਆਂ ਜਦੋਂ ਪਹਿਲੀ ਵਾਰੀ ਮੈਂ ਤੁਹਾਨੂੰ ਵੇਖਿਆ ਸੀ। ਕਿੰਨੇ ਚੰਗੇ ਬਣਦੇ ਸੀ ਤੇ ਮੈਨੂੰ ਲੱਗਾ ਕਿ ਤੁਹਾਡੇ ਨਾਲੋਂ ਮਹਾਨ ਇਨਸਾਨ ਦੁਨੀਆ ਤੇ ਕੋਈ ਹੋਰ ਹੋ ਹੀ ਨਹੀਂ ਸਕਦਾ, ਜਿੰਨੇ ਤੁਸੀਂ ਸਹੀ ਆ। ਪਰ ਆਹ ਤੇ ਅਸਲੀ ਚਿਹਰਾ ਮੈਂ ਵਿਆਹ ਤੋਂ ਬਾਅਦ ਹੀ ਵੇਖਿਆ।
ਵਾਹ ਓ ਤੇਰੇ, ਬੱਲੇ ਤੇਰੇ। ਮੇਰੇ ਘਰਦਿਆਂ ਨੂੰ ਪਿਛਲੇ 30-35 ਸਾਲ ਦੇ ਵਿੱਚ ਪਤਾ ਨਹੀਂ ਲੱਗਾ ਵੀ ਮੈਂ ਮਾੜਾ ਵਾਂ ਜਾਂ ਚੰਗਾ ਵਾਂ, ਤੇ ਤੈਨੂੰ ਤਿੰਨਾਂ ਦਿਨਾਂ 'ਚ ਆਣ ਕੇ ਪਤਾ ਲੱਗ ਗਿਆ।
ਤੇ ਤੁਹਾਨੂੰ ਕੀ ਲੱਗਦਾ ਵਾ ਕਿ ਤੁਹਾਡੇ ਘਰ ਦੇ ਬੜੀ ਤੁਹਾਡੀ ਇੱਜ਼ਤ ਕਰਦੇ ਨੇ, ਤੁਹਾਡੀ ਸਾਰੀ ਗੱਲ ਮੰਨਦੇ ਨੇ? ਉਹ ਸਿਰਫ ਤੁਹਾਤੋਂ ਡਰਦੇ ਨੇ, ਡਰਦੇ ਵੀ ਘਰ ਦੇ ਵਿੱਚ ਕਲੇਸ਼ ਨਾ ਪਵੇ। ਜੋ ਇਹ ਕਹਿੰਦਾ ਨਾ, ਚੁੱਪ ਕਰਕੇ ਮੰਨੀ ਜਾਓ, ਕਰੀ ਜਾਓ। ਕਿਸੇ ਦਿਨ ਨੂੰ ਤੇ ਇਹਨਾਂ ਨੂੰ ਸਮਝ ਲੱਗੂਗੀ ਵੀ ਇਹ ਕਿੱਥੇ ਗਲਤ ਨੇ ਤੇ ਕਿੱਥੇ ਸਹੀ। ਤੇ ਇਹ ਵਿਚਾਰੇ ਸਾਰੇ ਪਤਾ ਕੀ ਕਹਿੰਦੇ ਸੀ ਵੀ ਜਿੱਦਾਂ ਕਹਿੰਦਾ ਨਾ, ਹਾਂ 'ਚ ਹਾਂ ਮਿਲਾਈ ਜਾਓ, ਗੱਲਾਂ ਤੇ ਮਿੱਟੀ ਪਾਈ ਜਾਓ ਤੇ ਬਸ ਇਹਦਾ ਭੇਤ ਪਾ ਲਓ। ਖਾਸ ਕਰਕੇ ਨਾ ਤੁਹਾਡੇ ਵੱਡੇ ਭੈਣ ਜੀ ਸਮਝਾ ਕੇ ਗਏ ਸੀ ਪਹਿਲੇ ਦਿਨ ਵੀ ਮੇਰੇ ਭਰਾ ਦਾ ਭੇਤ ਪਾ ਲਿਓ, ਉਹਦਾ ਨਾ ਸੁਭਾਅ ਇਦਾਂ ਦਾ ਆ ਤੇ ਜਿੱਦਾਂ ਉਹ ਕਵੇ ਉਦਾਂ ਹੀ ਚੱਲਣਾ। ਪਰ ਮੈਂ ਨਾ ਹੱਦ ਤੋਂ ਵੱਧ ਗਲਤ ਬਰਦਾਸ਼ਤ ਨਹੀਂ ਕਰ ਸਕਦੀ।
ਥੋੜਾ ਬਹੁਤਾ ਤੇ ਚੱਲ ਹੋ ਹੀ ਜਾਂਦਾ। ਤੇ ਜੇ ਕੋਈ ਕਵੇ ਨਾ ਕਿ ਛਿੱਤਰ ਦੇ ਡਰ ਨਾਲ ਰੱਖਣਾ ਆ, ਤੇ ਇਹ ਵਹਿਮ ਆਪਣੇ ਦਿਲ ਚੋਂ ਕੱਢ ਲਿਓ।
ਉਹ ਭਾਬੀ, ਕਿਸੇ ਦੇ ਛਿੱਤਰ ਥੱਲੇ ਰਹਿਣਾ ਤਾਂ ਕੋਈ ਵੀ ਪਸੰਦ ਨਹੀਂ ਕਰਦਾ। ਆਹ ਤਾਂ ਬਸ ਇੱਕ ਮੰਮੀ ਦੇ ਮੂੰਹ ਨੂੰ ਤੇ ਇੱਕ ਇਹ ਮੇਰਾ ਵੱਡਾ ਵੀਰ ਵਾ, ਤਾਂ ਕਰਕੇ ਇਹਦੀਆਂ ਝੱਲਦੇ ਆਉਣ ਡੇ ਆ। ਪਰ ਨਾ, ਇਹਨੂੰ ਕਦਰ ਨਹੀਂ ਹੈਗੀ ਵੱਡੇ ਵੀਰ ਹੋਣ ਦੀ। ਇਹਨੂੰ ਪੁੱਛੋ, ਇਹ ਇਹਦੇ ਤੇ ਕਿੰਨਾ ਯਕੀਨ ਕਰਦੀ ਹੁੰਦੀ ਸੀ, ਪਰ ਜਦੋਂ ਦੀ ਇਹਦੀ ਨੌਕਰੀ ਲੱਗੀ ਆ ਨਾ, ਇਹਦਾ ਸਾੜਾ ਦਿਨੋਂ ਦਿਨ ਵੱਧਦਾ ਹੀ ਗਿਆ। ਮੈਂ ਇਹਨੂੰ ਕਹਿਣਾ ਹੁੰਦਾ ਸੀ ਕਿ ਤੇਰੀ ਨੌਕਰੀ ਨੂੰ ਲੈ ਕੇ, ਤੇਰੇ ਮੇਕਅਪ ਨੂੰ ਲੈ ਕੇ ਗੱਲਾਂ ਕਰਦਾ ਆ, ਪਰ ਨਾ, ਇਹ ਮੇਰੇ ਤੇ ਯਕੀਨ ਨਹੀਂ ਕਰਦੀ ਹੁੰਦੀ। ਪਰ ਅੱਜ ਪੁੱਛ ਕੇ ਵੇਖੋ ਇਹਨੂੰ, ਆਖਰ ਦੀ ਬਾਕੀ ਸੱਚ ਕਿੰਨਾ ਕੁ ਚਿਰ ਲੁਕਿਆ ਰਹਿਣਾ ਸੀਗਾ, ਸਾਹਮਣੇ ਆ ਹੀ ਗਿਆ। ਤੇ ਹੁਣ ਪੁੱਛ ਕੇ ਵੇਖੋ ਇਹਨੂੰ।
ਸਹੀ ਕਿਹਾ ਭਾਜੀ ਵਿੱਕੀ ਨੇ। ਮੈਂ ਤੁਹਾਡੀ ਬੜੀ ਇੱਜ਼ਤ ਕਰਦੀ ਰਹੀ ਹਾਂ। ਮੈਂ ਤੇ ਸਗੋਂ ਤੁਹਾਨੂੰ ਆਪਣੇ ਵੱਡੇ ਭਰਾ ਦੇ ਸਮਾਨ ਸਮਝਦੀ ਰਹੀ ਹਾਂ। ਤੁਹਾਡੇ ਕਰਕੇ ਮੈਂ ਤੇ ਕਈ ਵਾਰੀ ਵਿੱਕੀ ਕੋਲੋਂ ਵੀ ਗਾਲਾਂ ਖਾ ਲਈਆਂ, ਪਰ ਤੁਹਾਨੂੰ ਇਹ ਇੱਜ਼ਤ ਰਾਸ ਨਹੀਂ ਆਈ। ਤੁਸੀਂ ਆਪਣੀ ਇੱਜ਼ਤ ਆਪ ਘਟਾਈ ਆ। ਤੁਹਾਨੂੰ ਤੇ ਛੋਟੇ ਵੱਡੇ ਦੀ ਕੋਈ ਕਦਰ ਹੀ ਨਹੀਂ ਹੈਗੀ।
ਉਹ ਕਿਹੜੀਆਂ ਕਦਰਾਂ ਦੀ ਗੱਲ ਕਰਦੀ ਆ? ਜਿਹਦੀ ਕਦਰ ਕਰਨੀ ਚਾਹੀਦੀ, ਜਿਹਨੇ ਢਿੱਡੋਂ ਜੰਮਿਆ ਵਾ, ਇਹਨੇ ਤਾਂ ਉਹਦੀ ਨਹੀਂ ਅੱਜ ਤੱਕ ਕਦਰ ਕੀਤੀ। ਇਹਨੂੰ ਤਾਂ ਕੂਣ ਬੋਲਣ ਦਾ ਨਹੀਂ ਪਤਾ ਵੀ ਕਿਸੇ ਦੇ ਨਾਲ ਕਿੱਦਾਂ ਕੂਈਦਾ ਆ। ਐਦਾਂ ਵੱਢ ਖਾਣ ਨੂੰ ਪੈਂਦਾ ਵਾ ਕਿ ਪਤਾ ਨਹੀਂ ਜਿੱਦਾਂ ਉਹਦੇ ਨਾਲ ਕੀ ਦੁਸ਼ਮਣੀ ਹੁੰਦੀ ਆ ਇਹਦੀ। ਹੁੰਦਾ ਮੇਰੀ ਜਗ੍ਹਾ ਕੋਈ ਹੋਰ ਤਾਂ ਤੈਨੂੰ ਲੱਗ ਪਤਾ ਜਾਣਾ ਸੀ। ਉਹ ਤਾਂ ਮੈਂ ਹੀ ਚੰਗਾ ਜਿਹੜਾ ਤੇਰੀਆਂ ਹੁਣ ਤੱਕ ਝੱਲਦਾ ਆਉਣ ਡਿਆ।
ਹੁਣ ਕੀ ਮਾਂ ਵੱਲ ਵੇਖਣ ਡਿਆ ਆ? ਦੇ ਜਵਾਬ ਹੁਣ ਉਹਨਾਂ ਨੂੰ। ਬਥੇਰੇ ਪਰਦੇ ਪਾ ਛੱਡੇ ਮਾਂ ਨੇ ਤੇਰੇ, ਹੁਣ ਨਹੀਂ ਮੇਰੇ ਕੋਲ ਪਰਦੇ ਪਾਏ ਜਾਂਦੇ। ਹੁਣ ਪਾਣੀ ਸਿਰ ਤੋਂ ਲੰਘ ਗਿਆ ਆ, ਹੁਣ ਮੇਰੇ ਵੱਸ ਦੀ ਗੱਲ ਨਹੀਂ ਰਹੀ ਹੈਗੀ। ਠੀਕ ਪ੍ਰੀਤ ਕਹਿਣ ਡਈ ਆ ਵੀ ਤੂੰ ਆਪਣੀ ਇੱਜ਼ਤ ਆਪ ਹੀ ਘਟਾਈ ਆ। ਅੱਗੇ ਤੇ ਮੈਂ ਗੱਲ ਸੰਭਾਲ ਲੈਂਦੀ ਹੁੰਦੀ ਆ, ਹੁਣ ਪੁੱਤਰਾ ਮੇਰੀਆਂ ਬਾਹਾਂ ਖੜੀਆਂ ਈ, ਹੁਣ ਨਹੀਂ ਮੇਰੇ ਵੱਸ ਦੀ ਗੱਲ। ਮੇਰੇ ਵੱਲ ਇੰਨਾ ਨਾ ਵੇਖ ਤੂੰ।
ਤੇ ਮੈਨੂੰ ਤੁਹਾਡੇ ਸਾਰਿਆਂ ਤੋਂ ਕੋਈ ਆਸ ਵੀ ਨਹੀਂ ਹੈਗੀ। ਮੈਨੂੰ ਪਤਾ ਵਾ ਤੁਸੀਂ ਮੇਰੀ ਇੱਜ਼ਤ ਨਹੀਂ ਕਰਨੀ। ਉਹ ਤੇ ਮੈਂ ਹੀ ਆ ਜਿਹੜਾ ਸਾਰਿਆਂ ਦਾ ਭਲਾ ਸੋਚਦਾ ਰਹਿਣਾ ਵਾਂ, ਸਾਰਿਆਂ ਦੇ ਬਾਰੇ ਸੋਚਦਾ ਰਹਿਣਾ ਵਾਂ।
ਬੱਲੇ, ਬਹੁਤ ਸੋਚਦੇ ਤੁਸੀਂ ਸਾਰਿਆਂ ਦਾ। ਆ ਘਰਦਿਆਂ ਦੇ ਨਾਲ ਨਾਲ ਨਾ ਮੈਂ ਤੇ ਭੁੱਲ ਹੀ ਗਈ, ਤੁਸੀਂ ਤੇ ਮੇਰੇ ਪੇਕਿਆਂ ਦਾ ਵੀ ਬੜਾ ਸੋਚਦੇ ਆ, ਹਨਾ? ਕਿੰਨੀ ਟੈਨਸ਼ਨ ਲੈਂਦੇ ਨਾ ਉਹਨਾਂ ਦੀ ਦਵਾਈਆਂ ਦੀ ਕਿ ਹਾਏ ਤੁਸੀਂ ਪੈਸੇ ਨਹੀਂ ਦੇਣੇ, ਜੇ ਨਹੀਂ ਕਰਨਾ, ਉਹ ਨਹੀਂ ਕਰਨਾ। ਇੱਕ ਪਾਸੇ ਉਹਨਾਂ ਨੂੰ ਤੁਸੀਂ ਇਦਾਂ ਦੇ ਲਾਰੇ ਲਾਈ ਜਾਂਦੇ, ਦੂਜੇ ਪਾਸੇ ਤੁਸੀਂ ਉਹਨਾਂ ਨੂੰ ਭੰਡਦੇ ਫਿਰਦੇ ਆ ਕਿ ਫ੍ਰੀ ਦਵਾਈਆਂ ਖੜਦੇ ਆ। ਨਾਲੇ ਮੇਰੇ ਘਰਦਿਆਂ ਨੇ ਤੁਹਾਨੂੰ ਕਿੱਦਣ ਕਿਹਾ ਕਿ ਅਸੀਂ ਦਵਾਈਆਂ ਦਾ ਬਿੱਲ ਨਹੀਂ ਦੇਣਾ? ਉਹਨਾਂ ਨੇ ਕਿਹਾ ਕਿ ਸਾਨੂੰ ਫ੍ਰੀ ਦਵਾਈਆਂ ਚਾਹੀਦੀਆਂ? ਨੰਬਰ ਤੇ ਤੁਸੀਂ ਆਪ ਬਣਾਉਂਦੇ ਫਿਰਦੇ ਸੀ ਉਦਣ ਕਿ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਇੱਕ ਪਾਸੇ ਤੁਸੀਂ ਉਹਨਾਂ ਨੂੰ ਭੰਡਦੇ ਫਿਰਦੇ ਜੇ। ਦੱਸੋ, ਹੁਣੇ ਦੱਸੋ ਕਿੰਨਾ ਬਿੱਲ ਬਣਿਆ ਤੇ ਮੈਂ ਹੁਣੇ ਹੀ ਆਪਣੇ ਭਰਾ ਨੂੰ ਕਹਿਣਾ ਕਿ ਦੇ ਕੇ ਜਾਣ। ਆ ਤੁਹਾਡੇ ਇੱਕ ਦੋ ਵਾਰੀ ਫ੍ਰੀ ਕਰਨ ਨਾਲ ਅਸੀਂ ਕੋਈ ਸ਼ਾਹੂਕਾਰ ਨਹੀਂ ਬਣ ਜਾਣਾ।
ਸਹੀ ਕਿਹਾ ਸਿਆਣਿਆਂ ਨੇ ਕਿ ਖਰਬੂਜੇ ਵੱਲ ਵੇਖ ਕੇ ਖਰਬੂਜਾ ਰੰਗ ਫੜਦਾ। ਇਹਨਾਂ ਦੇ ਮੂੰਹ ਦੇ ਵਿੱਚੋਂ ਆਵਾਜ਼ ਨਹੀਂ ਨਿਕਲਦੀ ਹੁੰਦੀ ਤੇ ਤੂੰ ਤੋਤੇ ਵਾਂਗੂ ਬੋਲਣ ਲਾ ਤੇ। ਸਾਰੇ ਪੁਆੜੇ ਦੀ ਜੜ ਤੂੰ ਆ, ਤੂੰ, ਤੇਰਾ ਸਿਆਪਾ ਸਾਰਾ।
ਖਬਰਦਾਰ ਕੁੜੀ ਨੂੰ ਹੱਥ ਲਾਇਆ ਤੇ।
ਅੱਛਾ, ਤੂੰ ਹੋਏਗਾ ਹੁਣ ਅੱਗੇ, ਤੂੰ ਡੱਕੇਂਗਾ ਮੈਨੂੰ?
ਆਹੋ ਡੱਕੂੰਗਾ। ਤੂੰ ਕੀ ਸਮਝਦਾ ਭਾਬੀ ਕੱਲੀ ਆ? ਹੁਣ ਉਹ ਕੱਲੀ ਨਹੀਂ, ਅਸੀਂ ਚਾਰ ਜਾਣੇ ਆ। ਸੋਚ ਸਮਝ ਕੇ ਹੱਥ ਲਾਈ, ਮੈਂ ਤੈਨੂੰ ਦੱਸ ਦਿੰਨਾ।
ਅੱਛਾ, ਚੌਗੜਾ ਇਕੱਠਾ ਹੋ ਗਿਆ ਹੈ ਮੇਰੇ ਖਿਲਾਫ। ਵਧੀਆ ਵਾ, ਤੁਹਾਡੇ ਸਾਰਿਆਂ ਦੀ ਹੁਣ ਮਿਲੀ ਭੁਗਤ ਹੋ ਗਈ।
ਹਾਂ, ਹੋ ਗਈ ਆ। ਤੁਹਾਨੂੰ ਇਹ ਚੀਜ਼ ਵੇਖ ਕੇ ਚੰਗਾ ਨਹੀਂ ਲੱਗਿਆ ਹੋਣਾ ਨਾ ਵੀ ਇਹਨਾਂ ਚੌਵਾਂ ਦਾ ਏਕਾ ਕਿਉਂ ਹੋ ਗਿਆ। ਤੇ ਇਹ ਗੱਲ ਕੰਨ ਖੋਲ ਕੇ ਸੁਣ ਲਓ, ਸਾਡੇ ਚੌਵਾਂ ਦੇ ਵਿੱਚੋਂ ਕਿਸੇ ਇੱਕ ਦੇ ਨਾਲ ਵੀ ਚੰਗੀ ਮਾੜੀ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡੇ ਚੌਵਾਂ ਤੋਂ ਬੁਰਾ ਕੋਈ ਨਹੀਂ ਜੇ। ਸਮਝ ਲਓ ਕਿ ਹੁਣ ਇਕੱਲੇ ਆ ਤੁਸੀਂ ਤੇ ਅਸੀਂ ਚਾਰ ਆ ਇੱਧਰ। ਸੋਚ ਸਮਝ ਕੇ ਗੱਲ ਕਰਿਓ।
ਅੱਛਾ, ਤੇ ਫਿਰ ਇਹ ਗੱਲ ਆ।
ਹਾਂ, ਇਹੋ ਗੱਲ ਆ।
ਉਹ ਤੁਹਾਡਾ ਤੇ ਦਿਮਾਗ ਖਰਾਬ ਹੋ ਗਿਆ। ਇਹਨੂੰ ਤੇ ਅਜੇ 4 ਦਿਨ ਹੋਏ ਆ ਵਿਆਹੀ ਆਈ ਨੂੰ। ਤੁਸੀਂ ਤੇ ਮੇਰੇ ਜੀ ਜੇ ਮੇਰੇ, ਤੇ ਤੁਸੀਂ ਇਹਦੇ ਪਿੱਛੇ ਲੱਗੋਗੇ, ਮੇਰੀ ਖਿਲਾਫਤ ਕਰੋਗੇ?
ਅੱਛਾ, ਭਾਵੇਂ ਇੱਕ ਮਿੰਟ ਵੀ ਕਿਉਂ ਨਾ ਹੋਇਆ ਹੋਵੇ ਆਈ ਨੂੰ।
ਤੂੰ 4 ਦਿਨ ਦੀ ਗੱਲ ਕਰਨ ਡਿਆ, ਭਾਵੇਂ ਚਾਰ ਘੜੀਆਂ ਕਿਉਂ ਨਾ ਹੋਈਆਂ ਹੋਣ। ਜਿਸ ਦਿਨ ਦੀਆਂ ਤੇਰੇ ਨਾਲ ਲਾਵਾਂ ਲੈ ਲਈਆਂ ਨਾ ਤੇ ਸਰਟੀਫਿਕੇਟ ਤੇ ਸਾਈਨ ਹੋ ਗਏ ਆ, ਉਸ ਦਿਨ ਦੀ ਇਹ ਘਰ ਦੀ ਇਸ ਦੀ ਮੈਂਬਰ ਆ। ਇਹ ਹੁਣ ਮੈਂ ਆਪਣੀ ਧੀ ਮੰਨੀ ਆ।
ਇਹ ਸਾਡੇ ਪਰਿਵਾਰ ਦਾ ਹਿੱਸਾ ਆ ਹੁਣ। ਅਗਲੀ ਨੇ ਆਪਣਾ ਪਰਿਵਾਰ ਛੱਡਿਆ ਆ। ਤੂੰ ਮੰਨਣਾ ਮੰਨ, ਨਹੀਂ ਮੰਨਣਾ ਨਾ ਮੰਨ।
ਬਾਕੀ ਤੂੰ ਇਹ ਮਨ ਦੇ ਵਿੱਚੋਂ ਗੱਲ ਕੱਢ ਦੇ ਵੀ ਤੂੰ ਮੇਰਾ ਪੁੱਤ ਆ ਤੇ ਮੈਂ ਤੇਰਾ ਸਾਥ ਦਵਾਂਗੀ। ਇਹ ਨਹੀਂ ਗੱਲ ਬਣਨੀ ਹੈਗੀ। ਮੈਂ ਸੱਚ ਦਾ ਸਾਥ ਦਵਾਂਗੀ, ਸੱਚ ਦਾ। ਮੈਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਾਂਗੀ। ਮੇਰੀ ਧੀ ਨੇ ਇੰਨਾ ਕੁ ਮੈਨੂੰ ਹੌਸਲਾ ਦੇ ਦਿੱਤਾ ਵਾ।
ਸਹੀ ਕਿਹਾ ਮੰਮੀ। ਉਹ ਹੋਰ ਲੋਕ ਹੋਣਗੇ ਜਿਹੜੇ ਆਪਣੇ ਝੂਠੇ ਪੁੱਤ ਨੂੰ ਸੱਚਾ ਸਾਬਤ ਕਰਨ ਵਾਸਤੇ ਆਪਣੀ ਸੱਚੀ ਨੂੰਹ ਨੂੰ ਗਲਤ ਕਹਿਣਗੇ, ਪਰ ਹੁਣ ਤੇਰੀ ਇੱਥੇ ਦਾਲ ਨਹੀਂ ਗਲਣੀ। ਤੂੰ ਗਿੱਝਾ ਹੀ ਸਾਨੂੰ ਸਾਰਿਆਂ ਨੂੰ ਅੱਖਾਂ ਵਿਖਾ ਲੀਆਂ, ਰੌਲਾ ਪਾ ਲਿਆ, ਝੂਠ ਨੂੰ ਸੱਚ ਸਾਬਤ ਕਰਨ 'ਚ ਲੱਗਾ ਸੀ। ਅਸੀਂ ਚੁੱਪ ਕਰ ਜਾਂਦੇ ਹੁੰਦੇ ਸੀ ਕਿ ਇਹ ਸਦਾ ਕੁੱਟਣ ਡਿਆ, ਪਰ ਸੱਚ ਸਾਨੂੰ ਸਾਰਾ ਪਤਾ ਹੁੰਦਾ ਸੀ। ਹੁਣ ਨਾ ਉਹ ਤੇਰਾ ਰਾਜ ਭਾਗ ਤੇਰੇ ਹੱਥੋਂ ਜਾਣ ਡਿਆ ਵਾ।
ਕੋਈ ਗੱਲ ਨਹੀਂ, ਵੇਖ ਲੂੰ ਮੈਂ ਤੁਹਾਨੂੰ ਸਾਰਿਆਂ ਨੂੰ।
ਵੇਖ ਲਈ, ਵੇਖ ਲਈ।
ਹੁਣ ਸੱਚੀਆਂ ਸੁਣਾਈਆਂ ਤਾਂ ਹੁਣ ਕਿੱਡੀ ਛੇਤੀ ਭੱਜਾ ਵਾ। ਇਹਦੇ ਨਾਲ ਇਦਾਂ ਹੋਣੀ ਚਾਹੀਦੀ ਸੀ।
ਮੰਮੀ ਜੀ, ਤੁਸੀਂ ਸਾਰਿਆਂ ਨੇ ਨਾ ਮੇਰਾ ਹੌਸਲਾ ਵਧਾ ਦਿੱਤਾ ਮੇਰੇ ਨਾਲ ਖੜ ਕੇ। ਅੱਜ ਤੱਕ ਸੁਣਿਆ ਨਹੀਂ ਕਦੀ ਕਿ ਆਪਣੀ ਨੂੰਹ ਦੇ ਨਾਲ ਸਾਰਾ ਪਰਿਵਾਰ ਖੜ ਗਿਆ ਹੋਵੇ ਇੱਕ ਪਾਸੇ ਤੇ ਪੁੱਤ ਉਹਨਾਂ ਦਾ ਇੱਕ ਪਾਸੇ ਹੋਵੇ। ਸੱਚੀ, ਤੁਸੀਂ ਤੇ ਮਾਂ ਨਾਲੋਂ ਵੀ ਵੱਧ ਫਰਜ਼ ਅਦਾ ਕੀਤਾ ਅੱਜ।
ਕੋਈ ਨਹੀਂ ਪੁੱਤ, ਹੌਸਲਾ ਨਹੀਂ ਹਾਰਨਾ, ਅਸੀਂ ਤੇਰੇ ਨਾਲ ਆ।
ਮੰਮੀ, ਪਰ ਮੈਨੂੰ ਇੱਕ ਗੱਲ ਦਾ ਡਰ ਲੱਗਣ ਡਿਆ ਆ। ਜਿੱਦਾਂ ਉਹ ਗੁੱਸੇ ਦੇ ਵਿੱਚ ਗਏ ਆ, ਆਪਾਂ ਸਾਰਿਆਂ ਨੇ ਕਿੰਨੀਆਂ ਗੱਲਾਂ ਕੀਤੀਆਂ, ਕਿਤੇ ਇਹ ਨਾ ਹੋਵੇ ਕੋਈ ਵਾਧਾ ਘਾਟਾ ਹੀ ਕਰ ਲੈਣ।
ਇਦਾਂ ਦੀ ਨਹੀਂ ਸੋਚ ਰੱਖੀ ਦੀ ਹੋਈ ਦੀ, ਕੁਛ ਨਹੀਂ ਕਰਦੇ ਉਹ, ਗੁੱਸੇ 'ਚ ਹੀ ਗਏ ਆ।
ਤੇ ਨਾਲੇ ਆਪਾਂ ਕਿਹੜਾ ਝੂਠੀਆਂ ਸੁਣਾਈਆਂ ਆ, ਸੱਚੀ ਗੱਲ ਹੀ ਕੀਤੀ ਆ। ਇੰਨੀ ਕੁ ਤਾਂ ਉਹਦੇ ਨਾਲ ਹੋਣੀ ਚਾਹੀਦੀ ਆ। ਇੰਨੀ ਕੁ ਉਹਦੇ ਦਿਲ ਨੂੰ ਸੱਟ ਵੱਜੂਗੀ ਨਾ, ਉਹਨੇ ਵੀ ਫੇਰ ਹੀ ਸੁਧਰਨਾ ਵਾ, ਉਦਾਂ ਨਹੀਂ।
ਨਾਲੇ ਜਿਹੜੀ ਹਾਂ ਗੱਲ ਤੂੰ ਕੀਤੀ ਹੈ ਨਾ ਪ੍ਰੀਤ, ਇਹੋ ਜਿਹੀ ਗੱਲ ਦੁਬਾਰਾ ਕਿਤੇ ਗਲਤੀ ਦੇ ਨਾਲ ਉਹਨਾਂ ਦੇ ਸਾਹਮਣੇ ਨਾ ਕਰਦੀ, ਕਿਉਂਕਿ ਇਹਨਾਂ ਗੱਲਾਂ ਦਾ ਹੀ ਫਿਰ ਕਈ ਮੁੰਡੇ ਜਾਣ ਕੇ ਫਾਇਦਾ ਚੁੱਕਦੇ ਆ ਕਿ ਮੇਰਾ ਪਰਿਵਾਰ ਨਾ ਆਹ ਚੀਜ਼ ਸੋਚ ਕੇ ਤੇ ਡਰਦਾ ਆ।
ਹੋਰ ਕੀ, ਇਹ ਗੱਲ ਤੋਂ ਤੁਹਾਨੂੰ ਸ਼ਹਿ ਮਿਲ ਜਾਣੀ ਆ।
ਇਹ ਝੂਠਾ ਹੈ ਤਾਂ ਤਾਈਓ ਗਿਆ ਆ, ਨਹੀਂ ਤੇ ਇਹਨੇ ਜਿੱਦੀ ਜਾਣਾ ਸੀ ਇੱਥੇ ਹੀ।
ਹੁਣ ਇੱਕ ਆਪਾਂ ਹੋਰ ਥੋੜਾ ਜਿਹਾ ਕੌੜਾ ਘੁੱਟ ਕਰਨਾ ਆ। ਇਹਨਾਂ ਨੂੰ ਕਿਸੇ ਨੇ ਕਵਾਉਣਾ ਨਹੀਂ, ਕਿਸੇ ਨੇ ਮਨਾਉਣਾ ਨਹੀਂ ਤੇ ਕਿਸੇ ਨੇ ਤਰਲਾ ਨਹੀਂ ਜੇ ਕੱਢਣਾ। ਜੇ ਤੁਸੀਂ ਚਾਹੁੰਦੇ ਆ ਨਾ ਕਿ ਇਹਨਾਂ ਨੂੰ ਅਹਿਸਾਸ ਹੋਵੇ ਥੋੜਾ ਬਹੁਤਾ ਕਿ ਇਹ ਗਲਤ ਨੇ, ਤੇ ਇਹਨਾਂ ਨੂੰ ਆਪੇ ਹੀ ਪਤਾ ਲੱਗਣਾ ਚਾਹੀਦਾ ਇਹਨਾਂ ਗੱਲਾਂ ਦਾ।
ਇਹ ਆਪਣੀਆਂ ਚੀਜ਼ਾਂ ਆਪੇ ਫੜੇ, ਆਪਣੇ ਕੰਮ ਆਪੇ ਕਰੇ, ਫੇਰ ਇਹਨੂੰ ਪਤਾ ਲੱਗੂਗਾ ਕਿ ਪਰਿਵਾਰ ਕੀ ਚੀਜ਼ ਹੁੰਦੀ ਆ।
ਬਿਲਕੁਲ ਸਹੀ। ਬਾਕੀ ਮੰਮੀ ਜੀ, ਤੁਸੀਂ ਨਾ ਡੋਲਿਓ, ਤੁਸੀਂ ਆਪਣੇ ਮਨ ਨੂੰ ਨਾ ਤਕੜਾ ਕਰਕੇ ਰੱਖਿਓ। ਜੇ ਤੁਸੀਂ ਸਾਡਾ ਸਾਥ ਦਓਗੇ ਨਾ ਇਦਾਂ ਹੀ, ਤੇ ਫੇਰ ਹੀ ਇਹਨਾਂ ਨੇ ਬੰਦੇ ਬਣਨਾ ਆ। ਮੈਂ ਨਾ ਸੱਚੀ ਮੋਤੀ ਪੁੰਨ ਕੀਤੇ ਹੋਣੇ ਆ ਜੋ ਮੈਨੂੰ ਤੁਹਾਡੇ ਵਰਗੀ ਮਾਂ ਮਿਲ ਗਈ ਆ। ਇਦਾਂ ਤੇ ਭਾਵੇਂ ਮੇਰੀ ਅਸਲੀ ਮਾਂ ਵੀ ਨਾ ਮੇਰੇ ਵਾਸਤੇ ਖੜਦੀ, ਜਿੱਦਾਂ ਤੁਸੀਂ ਮੋਢਾ ਤਾਣ ਕੇ ਅੱਗੇ ਖੜ ਗਏ ਆ। ਬਾਕੀ ਮੇਰੀ ਟੈਨਸ਼ਨ ਨਾ ਲਿਓ, ਮੈਂ ਨਾ ਕਿਤੇ ਨਹੀਂ ਜਾਂਦੀ, ਜੋ ਮਰਜ਼ੀ ਹੋ ਜੇ ਡਟ ਕੇ ਮੁਕਾਬਲਾ ਕਰਾਂਗੀ। ਜੇ ਮੈਂ ਉਹਦੇ ਨਾਲ ਫੇਰੇ ਲੈ ਕੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਤੇ ਇੱਥੇ ਆਈ ਆ ਨਾ, ਤੇ ਜੇ ਮੇਰੀ ਡੋਲੀ ਇੱਥੇ ਆਈ ਆ ਤੇ ਅਰਥੀ ਵੀ ਇੱਥੋਂ ਹੀ ਉੱਠੂਗੀ।
ਧੀਏ, ਤੇਰੀ ਵੀ ਸ਼ਾਬਾਸ਼ ਏ, ਤੇਰੀ ਜਗ੍ਹਾ ਕੋਈ ਹੋਰ ਕੋਈ ਹੁੰਦੀ ਨਾ ਤੇ ਕਦੇ ਦੀ ਛੱਡ ਕੇ ਚਲ ਜਾਂਦੀ। ਤੂੰ ਹੀ ਆ ਜਿਹੜੇ ਸਾਡੇ ਨਾਲ ਸਾਥ ਦੇਣ ਡਈ ਆ ਤੇ ਉਹਦੇ ਨਾਲ ਲੜਨ ਡਈ ਆ।
ਤੇ ਹੋਰ ਕੀ, ਨਹੀਂ ਤਾਂ ਬੰਦਾ ਸੋਚ ਹੀ ਲੈਂਦਾ ਆ ਕਿ ਇਹਨਾਂ ਦਾ ਮੁੰਡਾ ਤਾਂ ਇਦਾਂ ਦਾ ਹੈਗਾ ਹੀ ਹੈਗਾ ਆ, ਮੈਂ ਕਾਹਤੋਂ ਇਹਨਾਂ ਦੀਆਂ ਝੱਲਾਂ, ਜੋ ਮਰਜ਼ੀ ਕਰਦੇ ਫਿਰਨ।
ਗੱਲ ਤੇ ਸਹੀ ਆ ਭਾਜੀ ਤੁਹਾਡੀ। ਮੈਂ ਉਹਨਾਂ ਵਿੱਚੋਂ ਨਹੀਂ ਆ ਜੋ ਕਾਹਲੀ ਦੇ ਵਿੱਚ ਫੈਸਲਾ ਲੈ ਕੇ ਤੇ ਇੱਥੋਂ ਚਲ ਜਾ ਤੇ ਆਪਣੀ ਜ਼ਿੰਦਗੀ ਖਰਾਬ ਕਰ ਲਾਂ। ਨਾਲੇ ਮੈਂ ਤੇ ਦੋਵਾਂ ਪਰਿਵਾਰਾਂ ਬਾਰੇ ਸੋਚਦੀ ਆ, ਕਿਉਂਕਿ ਕਾਹਲੀ ਦੇ ਵਿੱਚ ਲਏ ਫੈਸਲੇ ਨਾ ਸਾਰੀ ਜ਼ਿੰਦਗੀ ਰੋਣਾ ਪੈ ਜਾਂਦਾ ਆ। ਉਹ ਜਿਹੜੀਆਂ ਧੀਆਂ ਵਿਚਾਰੀਆਂ ਇਦਾਂ ਔਖੀਆਂ ਹੋ ਕੇ ਚਲ ਜਾਂਦੀਆਂ ਵਾ, ਉਹ ਕਿਤੇ ਸੌਖੀਆਂ ਜਾਂਦੀਆਂ ਵਾ? ਜਾਂ ਫਿਰ ਉਹਨਾਂ ਦੇ ਮਾਪੇ ਸੌਖੇ ਹੁੰਦੇ ਆ ਜਿਨ੍ਹਾਂ ਨੇ ਇੱਕ ਵਾਰੀ ਚਾਈ ਚਾਈ ਆਪਣੀ ਧੀ ਦੀ ਡੋਲੀ ਤੋਰੀ ਹੁੰਦੀ ਆ, ਦੁਬਾਰਾ ਡੋਲੀ ਤੋਰਨੀ, ਉਹਨਾਂ ਨੂੰ ਪੁੱਛ ਕੇ ਵੇਖੋ ਉਹ ਕਿਹੜੇ ਹਿਸਾਬ ਨਾਲ ਮੁੜ ਕੇ ਰੋ ਰੋ ਕੇ ਤੋਰਦੇ ਆ। ਤੇ ਮੈਂ ਨਹੀਂ ਚਾਹੁੰਦੀ ਕਿ ਸਾਡੇ ਵਿੱਚ ਕੁਛ ਇਦਾਂ ਦਾ ਹੋਵੇ। ਹੁਣ ਮੈਂ ਇੱਥੇ ਇਹਨੂੰ ਆਪਣਾ ਪਰਿਵਾਰ ਮੰਨਿਆ, ਤੁਹਾਨੂੰ ਸਾਰਿਆਂ ਨੂੰ ਮੈਂ ਆਪਣੇ ਜੀ ਮੰਨਿਆ ਤੇ ਤੁਸੀਂ ਵੀ ਮੈਨੂੰ ਆਪਣਾ ਜੀ ਮੰਨ ਲਿਆ, ਤੇ ਹੁਣ ਜੋ ਵੀ ਹੋਊ ਨਾ ਇੱਥੇ ਰਲ ਕੇ ਆਪਾਂ ਮੁਕਾਬਲਾ ਕਰਨਾ ਸਾਰਿਆਂ ਨੇ। ਨਾਲੇ ਮੈਂ ਕਿਹੜੀ ਇਕੱਲੀ ਆ, ਤੁਸੀਂ ਵੀ ਤੇ ਤਿੰਨੇ ਮੇਰੇ ਨਾਲ ਜੇ, ਤੇ ਆਪਾਂ ਇਹਨਾਂ ਨੂੰ ਸੁਧਾਰਨਾ ਆ।
ਵਾਹਿਗੁਰੂ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ ਵਾਹਿਗੁਰੂ।
ਅਜੇ ਤੱਕ ਨਹੀਂ ਆਈ, ਕਦੇ ਦੀ ਗਈ ਹੈ। ਵਾਹਿਗੁਰੂ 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 ਵਾਹਿਗੁਰੂ। ਨੀ ਕਿੱਥੋਂ ਆਈ ਐ ਇਸ ਵੇਲੇ?
ਉਹ ਕੰਮ ਹੀ ਗਈ ਹਾਂ ਕਿਤੇ।
ਨਹੀਂ, ਕੰਮ ਇਸ ਵੇਲੇ ਚਾਹੀਦਾ? ਕੋਈ ਵੇਲਾ ਕੁਵੇਲਾ ਹੀ ਵੇਖ ਲਈਦਾ। ਉੱਤੋਂ ਵੜੀਆਂ ਬਾਹਰ ਪਈਆਂ ਨੇ, ਉੱਤੋਂ ਤਰੇਲ ਪੈਣ ਡਈ, ਹਨੇਰਾ ਹੋ ਗਿਆ ਤੇ ਰਾਤ ਨੂੰ ਬਿੱਲੀ ਉੱਤੇ ਚੜ੍ਹ ਕੇ ਤੇ ਖਰਾਬ ਕਰ ਜਾਏਗੀ ਤੇ ਫਿਰ ਕੀ ਕਰੇਂਗੀ?
ਮਾਤਾ, ਮੈਨੂੰ ਸਾਰਾ ਹੀ ਪਤਾ ਕਿਹੜਾ ਕੰਮ ਕਰਨਾ ਤੇ ਕਿਹੜਾ ਨਹੀਂ ਕਰਨਾ। ਤੂੰ ਰਮਾਨ ਨਾਲ ਨਾ ਆਪਣੀ ਭਗਤੀ ਕਰਿਆ ਕਰ ਅੱਖਾਂ ਮੀਟ ਕੇ। ਰੱਬ ਵੱਲ ਸੁਰਤ ਕੀ ਲਾਉਣੀ ਆ? ਸੁਰਤ ਤੇ ਮੇਰੇ ਵੱਲ ਲੱਗੀ ਹੁੰਦੀ ਵੀ ਕਿੱਧਰ ਨੂੰ ਜਾਂਦੀ ਤੇ ਕਿੱਧਰ ਨੂੰ ਆਉਂਦੀ ਆ। ਕੰਮ ਮੈਂ ਆਪੇ ਕਰ ਲੈਣੇ ਆ, ਪਤਾ ਮੈਨੂੰ।
ਮੇਰੀ ਤੂੰ ਕੀ ਲੱਗਣ ਦੇਣੀ ਹੈ ਜੇ ਤੂੰ ਘਰ ਹੀ ਨਹੀਂ ਬਹਿੰਦੀ? ਤੇ ਜੇ ਤੂੰ ਘਰ ਹੋਏ ਤੇ ਮੈਂ ਆਪੇ ਹੀ ਨਾ ਚਾਰ ਚੁਫੇਰੇ ਵੇਖਾਂ।
ਵੇਖ ਲਓ ਭਗਤੀ ਹੋਣ ਡਈ।
ਵਾਹਿਗੁਰੂ ਵਾਹਿਗੁਰੂ।
ਮਨ ਵਿੱਚ ਚੋਰ ਤੇ ਉੱਤੇ ਰੱਬ ਰੱਬ।
ਵਾਹਿਗੁਰੂ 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 ਵਾਹਿਗੁਰੂ
ਹੱਥੀਂ ਕੁਛ ਕਰਨਾ ਨਹੀਂ ਆ ਤੇ ਰੌਲਾ ਇੰਜ ਪਾਉਣਾ ਜਿੱਦਾਂ ਸਾਰਾ ਕੰਮ ਹੀ ਆਪਣੇ ਸਿਰ ਤੇ ਹੁੰਦਾ। ਇੰਨਾ ਨਹੀਂ ਪਤਾ ਵੀ ਮੈਂ ਹੀ ਕੰਮ ਕਰਨਾ ਵਾ, ਭਾਵੇਂ ਹਨੇਰੇ ਕਰਾਂ ਭਾਵੇਂ ਸਵੇਰੇ ਕਰਾਂ।
ਵਾਹਿਗੁਰੂ ਵਾਹਿਗੁਰੂ।
ਵੇਖ ਹੁਣ।
ਵਾਹਿਗੁਰੂ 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 ਵਾਹਿਗੁਰੂ। ਵੇ ਸੋਨੂ, ਇੱਧਰ ਆ, ਗੱਲ ਸੁਣ।
ਹਾਂਜੀ।
ਇਹ ਕੌਣ ਆਇਆ ਸੀ ਜਿਹੜਾ ਹੁਣ ਕੂਣ ਡਿਆ ਸੀ ਬਾਹਰ?
ਤੁਹਾਨੂੰ ਪਤਾ ਤੇ ਹੈਗਾ ਵਾ, ਵੋਟਾਂ ਵਾਲੇ ਆਏ ਸੀ।
ਉਹ ਤਾਂ ਅੱਗੇ ਵੀ ਆਏ ਹਨ।
ਇਹ ਦੂਜੀ ਪਾਰਟੀ ਆਈ ਆ।
ਤੇ ਤੂੰ ਇਹਨਾਂ ਨੂੰ ਕੀ ਆਖਿਆ?
ਕਹਿਣਾ ਕੀ ਆ, ਉਹੀ ਜੋ ਪਹਿਲਿਆਂ ਨੂੰ ਕਿਹਾ ਸੀ ਵੀ ਕੋਈ ਨਹੀਂ, ਵੋਟ ਪਾ ਦਾਂਗੇ ਤੁਹਾਨੂੰ ਵੀ।
ਹਾਏ ਹਾਏ ਵੇ ਨਖੱਤਿਆ, ਤੇਰਾ ਘਰ ਵੀ ਉਹ ਹਾਲ ਤੇ ਤੇਰਾ ਬਾਹਰ ਵੀ ਉਹ ਹਾਲ। ਜਿੱਥੇ ਵੋਟ ਪਾਉਣੀ ਉੱਥੇ ਨਿੱਤਰ ਕੇ ਪਾਉਣੀ ਐ, ਐਵੇਂ ਨਹੀਂ ਦੋਗਲੇ ਜਿਹੇ ਬਣੀਦਾ, ਚੰਗਾ? ਜਿਹਨੂੰ ਵੀ ਪੁੱਤ ਵੋਟ ਪਾਉਣੀ ਐ ਨਾ ਤੇ ਠੋਕ ਕੇ ਪਾਉਣੀ ਐ, ਅਗਲੇ ਨੂੰ ਪਤਾ ਹੋਏਗਾ ਵੀ ਇਹ ਸਾਡੇ ਨਾਲ ਤੁਰੇ ਨੇ। ਪੁੱਤ, ਇੱਕੋ ਪਾਸੇ ਤੁਰਿਆਂ ਦਾ ਮੁੱਲ ਏ, ਜੇ ਦੋਵਾਂ ਬੇੜੀਆਂ 'ਚ ਪੈਰ ਧਰੇਂਗਾ ਨਾ ਤੇ ਪੁੱਤ ਡੁੱਬੇਗਾ।
ਉਹ ਮਾਤਾ, ਮੈਂ ਵੀ ਕੀ ਕਰਾਂ, ਘਰ ਆਏ ਦਾ ਲਿਹਾਜ਼ ਲੈਣਾ ਪੈਂਦਾ ਵਾ, ਉਹ ਵੀ ਆਉਂਦੇ ਜਾਂਦੇ ਮੂੰਹ ਮੱਥੇ ਲੱਗਦੇ ਆ।
ਵੇ ਉਹ ਤੇ ਤੇਰੀ ਗੱਲ ਠੀਕ ਏ, ਤੇਰੇ ਮੂੰਹ ਮੱਥੇ ਲੱਗਦੇ ਨੇ, ਪਰ ਅਸੀਂ ਵੋਟ ਉਹਨਾਂ ਨੂੰ ਪਾਉਣੀ ਆ ਜਿਹੜੇ ਨਾਲੇ ਤੁਹਾਡੇ ਘਰ ਪਹਿਲਾਂ ਆਏ ਨੇ, ਨਾਲੇ 20 ਕੰਮ ਉਹ ਸਵਾਰਦੇ ਨੇ, ਨਾਲੇ ਤਾਂ ਉਹਨਾਂ ਨੂੰ ਵੋਟ ਪਾ ਕੇ ਜਿਤਾਵਾਂਗੇ ਤੇ ਨਾਲੇ ਉਹਨਾਂ ਕੋਲ ਟੌਰ ਨਾਲ ਪਕੌੜੇ ਖਾਵਾਂਗੇ।
ਲੈ ਦੱਸ ਮਾਤਾ, ਪਕੌੜਿਆਂ ਦੀ ਗੱਲ ਤੇ ਤੂੰ ਇਦਾਂ ਕਰਨ ਡਈ ਆ ਜਿੱਦਾਂ ਤੈਨੂੰ ਬੜੇ ਪਚ ਜਾਣੇ ਹੁੰਦੇ ਆ। ਉਹ ਵੇਸਣ ਵੇਖ ਕੇ ਤੇਰਾ ਬੀਪੀ ਵੱਧ ਜਾਂਦਾ ਵਾ, ਮੁੜ ਕੇ ਬਿਮਾਰ ਹੋ ਕੇ ਬਹੇਂਗੀ, ਬਾਅਦ 'ਚ ਦਵਾਈਆਂ ਲੈਣ ਤੁਰੀ ਰਿਹਾ ਕਰੀਂ।
ਵੇ ਦਵਾਈਆਂ ਦੀ ਨਹੀਂ ਮੈਨੂੰ ਫਿਕਰ, ਦਵਾਈ ਮੇਰਾ ਜਵਾਈ ਫ੍ਰੀ ਦਿੰਦਾ ਹੁਣ ਮੈਨੂੰ।
ਉਹ ਮਾਤਾ, ਜੇ ਦਵਾਈਆਂ ਫ੍ਰੀ ਆ ਤੇ ਕੀ ਗੱਲ ਖਾਈ ਜਾਣੀਆਂ ਵਾ? ਉਹ ਬਹੁਤੀਆਂ ਦਵਾਈਆਂ ਖਾਣੀਆਂ ਵੀ ਨਾ ਸਿਹਤ ਨੂੰ ਮਾੜੀਆਂ ਵਾ।
ਵੇ ਨਹੀਂ ਨਹੀਂ, ਕੁਛ ਨਹੀਂ ਹੁੰਦਾ, ਮਾੜੀਆਂ ਨੇ ਸਿਹਤ ਨੂੰ ਇੱਥੇ।
ਕੁਛ ਕਿਉਂ ਨਹੀਂ ਹੁੰਦਾ, ਆਪੇ ਲੱਗ ਜਾਊਗਾ ਪਤਾ।
ਵੇ ਕੁਛ ਨਹੀਂ ਹੁੰਦਾ, ਖਾ ਲੈਣ ਦੇ ਪਕੌੜੇ, ਪੰਜੀ ਸਾਲੀ ਤੇ ਜਾ ਕੇ ਤੇ ਸਰਪੰਚੀ ਆਉਂਦੀ ਐ।
ਜਾ ਮਾਤਾ, ਤੇਰਾ ਵੀ ਕੁਛ ਨਹੀਂ ਹਾਲ।
ਵੇ ਮੈਂ ਕਿਉਂ ਜਾਵਾਂ, ਤੂੰ ਜਾ ਹਾਂ। ਪਹਿਲਾਂ ਉਹ ਆ ਗਈ ਸੀ ਤੇ ਹੁਣ ਤੂੰ ਆ ਗਿਆ। ਕਿਤੇ ਰੱਬ ਨੇ ਤੇ ਮੇਰੀ ਲਿਵ ਲੱਗਣ ਹੀ ਨਹੀਂ ਤੁਸੀਂ ਦਿੰਦੇ।
ਲਿਵ ਤੇਰੀ ਮਾਤਾ ਰੱਬ ਨਾਲ ਕਿੱਥੇ ਲੱਗਣੀ ਆ? ਤੇਰੀ ਲਿਵ ਤੇ ਪਕੌੜਿਆਂ ਨਾਲ ਲੱਗੀ ਆ।
ਵਾਹਿਗੁਰੂ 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 ਵਾਹਿਗੁਰੂ।
ਭਗਤੀ ਚ ਇਹਨੇ ਲੀਨ ਕੀ ਹੋਣਾ ਵਾ? 24 ਘੰਟੇ ਤੇ ਇੱਧਰ ਉੱਧਰ ਨਜ਼ਰਾਂ ਘੁਮਾਈ ਫਿਰਦੀ ਆ ਵੀ ਕੌਣ ਆਇਆ ਘਰ ਤੇ ਕੌਣ ਗਿਆ। ਸੀਸੀਟੀਵੀ ਕੈਮਰੇ ਵਾਂਗੂ ਨਾ ਨਜ਼ਰਾਂ ਘੁਮਾਉਂਦੀ ਰਹਿੰਦੀ ਆ, ਖਾਸ ਕਰਕੇ ਤੇ ਮੇਰੇ ਤੇ। ਮੈਨੂੰ ਤੇ ਆਪਣਾ ਹੀ ਫਿਕਰ ਪਿਆ ਏ ਵੀ ਕਿਤੇ ਗਹਿਣਾ ਗੱਟਾ ਮੈਂ ਸਾਂਭ ਲਾਂ। ਜਿੱਦਾਂ ਇਹ ਸਾਰੇ ਗਹਿਣੇ ਤੇ ਨਜ਼ਰ ਰੱਖਦੀ ਆ ਨਾ, ਕਿਤੇ ਹੋਰ ਨਾ ਹੋਏ ਇਕੱਠਾ ਕਰਕੇ ਤੇ ਸਾਰਾ ਆਪਣੀ ਧੀ ਦੀ ਝੋਲੀ 'ਚ ਪਾ ਆਏ। ਮੈਂ ਰਹਿ ਜਾਂ ਇੱਥੇ ਛਣਕਣੇ ਵਜਾਉਂਦੀ।
ਜੀਤਾ, ਬਣਾਈ ਰੋਟੀ ਕਿ ਨਹੀਂ ਅਜੇ?
ਆਹੋ, ਬਣਾਏ ਆ ਪਰੌਂਠੇ ਆਲੂਆਂ ਵਾਲੇ।
ਆਲੂ ਵਾਲੇ ਪਰੌਂਠੇ? ਉਹ ਇਹੋ ਵਾਲੇ ਆਲੂ ਵਾਲੇ ਪਰੌਂਠੇ ਕੌਣ ਖਾਂਦਾ ਵਾ?
ਹਾਏ ਹਾਏ, ਇੱਕ ਤੇ ਆ ਮੇਰਾ ਬੰਦਾ ਨਾ, ਭਾਵੇਂ ਗੁੱਸੇ 'ਚ ਗੱਲ ਕਹਿ ਦੋ, ਭਾਵੇਂ ਉਦਾਂ ਕਹਿ ਦੋ ਪਿਆਰ ਨਾਲ, ਸੱਚ ਹੀ ਮੰਨ ਲੈਂਦੇ ਆ।
ਆਪੇ ਤੂੰ ਕਹਿਣ ਡਈ ਵੀ ਆਲੂ ਵਾਲੇ ਪਰੌਂਠੇ ਬਣਾਏ ਆ।
ਉਹ ਬਾਬਾ, ਦਾਲ ਚੌਲ ਬਣਾਏ ਆ, ਬਹਿ ਜਾਓ ਹੱਥ ਧੋ ਕੇ, ਮੈਂ ਲਿਆਉਣੀ ਆ।
ਤੇਰਾ ਵੀ ਕੋਈ ਪਤਾ ਨਹੀਂ ਲੱਗਦਾ ਕੀ ਕਹੀ ਜਾਂਦੀ ਆ।
ਕੱਖ ਹਾਲ ਨਹੀਂ ਕਿਤੇ ਇਹਨਾਂ ਦਾ ਵੀ, ਇੰਨਾ ਭੋਲਾ ਬੰਦਾ ਵੀ ਨਹੀਂ ਹੋਣਾ ਚਾਹੀਦਾ ਕਿਸੇ ਦਾ।